ਸ਼ਬਦ ਰਤੇ ਸ਼ਬਦ ਰਤੇ ਵਡਹੰਸ ਹੈ। ਸ਼ਬਦ ਰਤੇ ਵਡਹੰਸ ਹੈ। ਸਚ ਨਾਮ ਉਰ ਧਾਰ। ਸਚ ਸੰਗ੍ਰਹਿ ਸਦ ਸਚ ਰਹੈ, ਸਚੈ ਨਾਮ ਪਿਆਰ। ਸਦਾ ਨਿਰਮਲ ਮੈਲ ਨ ਲੱਗਈ, ਨਦਰ ਕੀਤੀ ਕਰਤਾਰ। ਨਾਨਕ ਹਉ ਤਿਨ ਕੈ ਬਲਿਹਾਰਨੈ, ਜੋ ਅਨਦਿਨ ਜਪੈ ਮੁਰਾਰ। ਸ਼ਬਦ ਰਤੇ ਵਡਹੰਸ ਹੈ। ਸ਼ਬਦ ਰਤੇ ਵਡਹੰਸ ਹੈ। ਵਾਹਿਗੁਰੂ। ਮਾਰੂ ਮਹਲਾ ਪਹਿਲਾ। ਮਾਇਆ ਮੂਈ ਨਾ ਮਨ ਮੂਆ, ਸਰ ਲਹਿਰੀ ਮੈਂ ਮਤ। ਬੋਹਿਥ ਜਲ ਸਿਰ ਧਰ ਟਿਕੈ, ਸਾਚਾ ਵਖਰ ਜਿਤ। ਮਾਨਕ ਮਨ ਮੈਂ ਮਨ ਮਾਰਸੀ, ਸੱਚ ਨ ਲਾਗੈ ਕਤ। ਰਾਜਾ ਤਖਤ ਟਿਕੈ ਗੁਣੀ, ਭੈ ਪੰਚਾਇਨ ਰਤ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ, ਸਰਬ ਜੋਤ ਜਗ ਜੀਵਣਾ, ਸਿਰ ਸਿਰ ਸਾਚਾ ਲੇਖ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਆਓ ਅੱਜ ਇਸ ਦੇ ਦਸਵੇਂ ਸ਼ਬਦ ਦੀ ਪਹਿਲੇ ਬੰਦ ਅਤੇ ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਬਾਨਵੇਂ ਅੰਗ ਉੱਤੇ ਸੁਭਾਇਮਾਨ ਹੈ ਜੀ। ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਆਓ ਪਹਿਲਾਂ ਵਿਚਾਰੀਏ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ, ਬਾਬਾ ਹੇ ਭਾਈ, ਸਾਚਾ ਜੋ ਸਦਾ ਹੀ ਰਹਿਣ ਵਾਲਾ ਹੈ, ਅਵਿਨਾਸ਼ੀ ਹੈ, ਸਾਹਿਬ ਮਾਲਕ, ਇਸ ਸਾਰੀ ਸ੍ਰਿਸ਼ਟੀ ਦਾ ਜੋ ਮਾਲਕ ਹੈ, ਜਿਸ ਨੇ ਕਿ ਇਹ ਸ੍ਰਿਸ਼ਟੀ ਬਣਾਈ ਹੈ, ਇੱਕ ਵਾਓ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ, ਉਹ ਸਾਹਿਬ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ। ਹੇ ਭਾਈ, ਉਹ ਸਾਚੇ ਸਾਹਿਬ ਨੂੰ ਆਪਣੇ ਤੋਂ ਦੂਰ ਨਾ ਦੇਖ, ਉਹ ਤੇਰੇ ਅੰਦਰ ਹੀ ਸਮਾਇਆ ਹੋਇਆ ਹੈ। ਉਹਨੂੰ ਆਪਣੇ ਅੰਦਰੋਂ ਹੀ ਲੱਭ, ਆਪਣੇ ਅੰਦਰੋਂ ਹੀ ਖੋਜ। ਉਸ ਨੂੰ ਇਹ ਨਾ ਸਮਝ ਕੇ ਕਿਤੇ ਹੋਰ ਦੂਰ ਉਹ ਬੈਠਾ ਹੋਇਆ ਹੈ, ਤੇਰੇ ਅੰਦਰ ਹੀ ਉਸ ਦੀ ਜੋਤ ਸਮਾਈ ਹੋਈ ਹੈ। ਕਿਉਂਕਿ ਭਗਤ ਪੀਪਾ ਜੀ ਦਾ ਇਹ ਅੰਮ੍ਰਿਤਮਈ ਬਚਨ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਦੇ ਵਿੱਚ ਸਾਰੇ ਚ ਜੋਤ ਸਮਾਈ ਹੋਈ ਹੈ, ਉਹੀ ਇਸ ਸਰੀਰ ਦੇ ਵਿੱਚ ਹੈ ਅਤੇ ਜੋ ਖੋਜਦਾ ਹੈ ਉਹ ਇਸ ਨੂੰ ਪਾ ਲੈਂਦਾ ਹੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਜੀ ਕਹਿ ਰਹੇ ਨੇ, ਉਪਦੇਸ਼ ਕਰਦੇ ਹਨ ਕਿ ਉਹ ਪਰਮ ਤਤ ਹੈ ਜਿਸ ਤੋਂ ਸਾਰੇ ਹੀ ਇਹ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ।
ਪਰ ਇਹ ਜੋ ਕਿ ਉਹ ਸਾਰਿਆਂ ਦੇ ਅੰਦਰ ਵਸ ਰਿਹਾ ਹੈ, ਇਹ ਸਤਿਗੁਰੂ ਦੀ ਸ਼ਰਨ ਪੈਣ ਤੇ ਆਉਣ ਤੇ ਪਤਾ ਲੱਗਦਾ ਹੈ। ਜਦੋਂ ਸਤਿਗੁਰੂ ਦੀ ਸ਼ਰਨ ਆਉਂਦੇ ਹਾਂ ਤੇ ਸਤਿਗੁਰੂ ਦੀ ਸਿੱਖਿਆ ਲੈ ਕੇ ਹੀ ਪਤਾ ਲੱਗਦਾ ਹੈ ਕਿ ਉਹ ਵਾਹਿਗੁਰੂ ਜੋ ਹੈ, ਉਹ ਸਾਡੇ ਸਰੀਰ ਦੇ ਵਿੱਚ ਹੀ ਸਮਾਇਆ ਹੋਇਆ ਹੈ। ਤੋ ਸਤਿਗੁਰੂ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਬਾਬਾ ਸਾਚਾ ਸਾਹਿਬ ਦੂਰ ਨਾ ਦੇਖ, ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ। ਸਰਬ ਸਾਰਿਆਂ ਦੇ ਵਿੱਚ ਹੀ, ਜਗ ਜੀਵਨਾ ਉਸ ਜਗਤ ਦੇ ਜੀਵਨ, ਜੋ ਜਗਤ ਦਾ ਸਾਰਾ ਪ੍ਰਾਣ ਹੈ, ਜਿਸ ਨੇ ਸਾਰਾ ਜਗਤ ਪੈਦਾ ਕਰਕੇ ਅਤੇ ਇਸ ਨੂੰ ਦੇਖ ਰਿਹਾ ਹੈ, ਇਸ ਨੂੰ ਸੰਭਾਲ ਰਿਹਾ ਹੈ, ਉਹ ਜਗ ਜੀਵਨਾ, ਜਗਤ ਦਾ ਜੀਵਨ ਜੋ ਹੈ, ਸਰਬ ਜੋਤ ਜਗ ਜੀਵਨਾ, ਸਾਰਿਆਂ ਦੇ ਵਿੱਚ ਉਸ ਜਗ ਜੀਵਨ, ਉਸ ਪ੍ਰਭੂ ਦੀ ਹੀ ਜੋਤ ਹੈ। ਹਰ ਇੱਕ ਦੇ ਵਿੱਚ ਉਸ ਦੀ ਜੋਤ ਸਮਾਈ ਹੋਈ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਸ ਦੀ ਜੋਤ ਹੈ ਸਾਰਿਆਂ ਵਿੱਚ। ਜੇ ਉਸ ਦੀ ਜੋਤ ਹੈ ਤਾਂ ਹੀ ਇਹ ਸਰੀਰ ਜੋ ਪੈਦਾ ਹੋਇਆ, ਕਿਉਂਕਿ ਸਤਿਗੁਰੂ ਜੀ ਆਨੰਦ ਆਨੰਦ ਸਾਹਿਬ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ। ਇਹ ਸਾਰੀ ਸ੍ਰਿਸ਼ਟੀ ਪੈਦਾ ਹੀ ਉਸ ਵਾਹਿਗੁਰੂ ਤੋਂ ਹੁੰਦੀ ਹੈ। ਜਦੋਂ ਉਹ ਉਸ ਜੀਵ ਦੇ ਵਿੱਚ ਉਹ ਵਾਹਿਗੁਰੂ ਆਪਣੀ ਜੋਤ ਰੱਖਦਾ ਹੈ, ਫਿਰ ਹੀ ਉਹ ਸ੍ਰਿਸ਼ਟੀ ਦੇ ਵਿੱਚ ਪੈਦਾ ਹੁੰਦਾ ਹੈ। ਇਹ ਸਾਡਾ ਸਰੀਰ ਹੈ, ਇਸ ਦੇ ਵਿੱਚ ਉਸ ਵਾਹਿਗੁਰੂ ਨੇ ਜੋਤ ਰੱਖੀ, ਤਾਂ ਹੀ ਅਸੀਂ ਇਸ ਸੰਸਾਰ ਦੇ ਵਿੱਚ ਆ ਰਹੇ। ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ। ਅਤੇ ਹਰ ਇੱਕ ਦੇ ਸਿਰ ਉੱਤੇ, ਹਰ ਜੀਵ ਦੇ ਸਿਰ ਉੱਤੇ ਉਸ ਵਾਹਿਗੁਰੂ ਦਾ ਅਟਲ ਹੁਕਮ ਲਿਖਿਆ ਹੋਇਆ ਹੈ। ਜੋ ਉਹ ਉਸ ਵਾਹਿਗੁਰੂ ਨੇ ਅਟਲ ਹੁਕਮ ਲਿਖ ਦਿੱਤਾ, ਉਸੇ ਮੁਤਾਬਕ ਹੀ ਇਹ ਸਾਰ ਇਹ ਜੀਵ ਜੋ ਹੈ ਇਸ ਸੰਸਾਰ ਦੇ ਵਿੱਚ ਚੱਲ ਰਿਹਾ ਹੈ। ਇਹ ਹਰ ਇੱਕ ਦੇ ਉੱਤੇ ਉਸ ਵਾਹਿਗੁਰੂ ਦਾ ਹੀ ਹੁਕਮ ਚੱਲ ਰਿਹਾ ਹੈ। ਇਹ ਸੀ ਰਹਾਉ ਦੀਆਂ ਪੰਕਤੀਆਂ। ਆਓ ਹੁਣ ਸ਼ਬਦ ਦੇ ਸ਼ੁਰੂ ਦੇ ਵਿੱਚ ਜੋ ਸਾਨੂੰ ਸਤਿਗੁਰੂ ਉਪਦੇਸ਼ ਕਰਦੇ ਹਨ, ਇਹ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਾਰੇ ਸ਼ਬਦ ਦਾ ਸਾਰ ਤੱਤ ਹੁੰਦਾ ਹੈ। ਮਾਇਆ ਮੂਈ ਨਾ ਮਨ ਮੂਆ, ਸਰ ਲਹਿਰੀ ਮੈਂ ਮਤ। ਜਿਹੜਾ ਮਨੁੱਖ ਉਸ ਵਾਹਿਗੁਰੂ ਨੂੰ ਆਪਣੇ ਤੋਂ ਦੂਰ ਸਮਝਦਾ ਹੈ, ਜੋ ਕਿ ਇਸ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸੀ ਕਿ ਜਿਹੜਾ ਵੀ ਕੋਈ ਮਨੁੱਖ ਆ ਉਸ ਵਾਹਿਗੁਰੂ ਨੂੰ ਆਪਣੇ ਤੋਂ ਦੂਰ ਸਮਝਦਾ ਹੈ, ਆਪਣੇ ਅੰਦਰ ਉਹ ਵਸਦਾ, ਆਪਣੇ ਅੰਦਰ ਵਸਦਾ ਹੋਇਆ ਨਹੀਂ ਦੇਖਦਾ, ਉਹ ਫਿਰ ਸਦਾ ਮਾਇਆ ਮੂਈ, ਉਹ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਹੀ ਪਿਆ ਰਹਿੰਦਾ ਹੈ, ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਹੀ ਲਿਬੜਿਆ ਰਹਿੰਦਾ ਹੈ। ਨਾ ਮਨ ਮੂਆ, ਅਤੇ ਉਸ ਦਾ ਫਿਰ ਨਾ ਇਹ ਮਨ ਵਿਕਾਰਾਂ ਤੋਂ ਬਚਦਾ ਹੈ। ਇਹ ਮਨ ਜੋ ਹੈ ਇਹ ਫਿਰ ਉਸ ਦੇ ਵੱਸ ਵਿੱਚ ਨਹੀਂ ਹੁੰਦਾ, ਬਲਕਿ ਇਹ ਮਨ ਵਿਕਾਰਾਂ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਸਰ ਲਹਿਰੀ ਮੈਂ ਮਤ, ਸਰ ਇਹ ਜੋ ਹਿਰਦਾ ਰੂਪ ਸਰੋਵਰ ਹੈ, ਫਿਰ ਇਹ ਮੈਂ ਮੈਂ ਦੀਆਂ ਲਹਿਰਾਂ ਦੇ ਵਿੱਚ ਹੀ ਭਰਿਆ ਰਹਿੰਦਾ ਹੈ, ਮੈਂ ਮੈਂ ਦੀਆਂ ਲਹਿਰਾਂ ਦੇ ਵਿੱਚ ਹੀ ਮਸਤ ਰਹਿੰਦਾ ਹੈ। ਕਿਹੜਾ ਜੀਵ ਜਿਹੜਾ ਉਸ ਵਾਹਿਗੁਰੂ ਨੂੰ ਆਪਣੇ ਲਾਗੇ ਨਹੀਂ ਸਮਝਦਾ, ਆਪਣੇ ਸਰੀਰ ਦੇ ਵਿੱਚ ਨਹੀਂ ਦੇਖਦਾ, ਉਸ ਨੂੰ ਦੂਰ ਸਮਝਦਾ ਹੈ, ਉਹ ਫਿਰ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਮਰਿਆ ਰਹਿੰਦਾ ਹੈ, ਮਾਇਆ ਦੀ ਤ੍ਰਿਸ਼ਨਾ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਨਾ ਉਸ ਦਾ ਫਿਰ ਮਨ ਆਪਣੇ ਵੱਸ ਵਿੱਚ ਆਉਂਦਾ ਹੈ ਅਤੇ ਹਿਰਦਾ ਸਰੋਵਰ ਜੋ ਹੈ ਉਸ ਦਾ ਉਹ ਮੈਂ ਮੈਂ ਦੀਆਂ ਲਹਿਰਾਂ ਦੇ ਨਾਲ ਹੀ ਭਰਿਆ ਰਹਿੰਦਾ ਹੈ, ਕਿਉਂਕਿ ਮੈਂ ਮੈਂ ਦੇ ਨਾਲ ਜੁੜਿਆ ਹੈ, ਇਸ ਕਰਕੇ ਉਸ ਨੂੰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਪ੍ਰਾਪਤੀ ਉਦੋਂ ਹੋਣੀ ਹੈ ਜਦੋਂ ਅੰਦਰ ਤੂੰ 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 ਹੋਇਆ, ਮੈਂ ਮੈਂ ਖਤਮ ਹੋ ਗਈ। ਕਿਉਂਕਿ ਭਗਤ ਕਬੀਰ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਉਹ ਜਦੋਂ ਅੰਦਰ ਮੈਂ ਮੈਂ ਹੈ, ਆਪਣਾ ਹੰਕਾਰ ਹੈ, ਅੰਦਰ ਆਪਣੇ ਈਗੋ ਹੈ, ਉਦੋਂ ਤੱਕ ਉਸ ਵਾਹਿਗੁਰੂ ਦਾ ਮਿਲਾਪ ਨਹੀਂ ਹੁੰਦਾ। ਜਦੋਂ ਉਸ ਵਾਹਿਗੁਰੂ ਨੂੰ ਅਸੀਂ ਤੂੰ ਤੂੰ ਹੀ ਕਰਕੇ ਸਦਾ ਯਾਦ ਕਰਦੇ ਹਾਂ, ਹਰ ਟਾਈਮ ਉਸ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਫਿਰ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਂਦਾ ਹੈ। ਬੋਹਿਥ ਜਲ ਸਿਰ ਤਰ ਟਿਕੈ ਸਾਚਾ ਵਖਰ ਜਿਤ। ਬੋਹਿਥ ਜਹਾਜ਼, ਇਹ ਜ਼ਿੰਦਗੀ ਦਾ ਜੋ ਬੇੜਾ ਹੈ, ਜਲ ਸਿਰ ਤਰ ਟਿਕੇ, ਇਹ ਜੋ ਸੰਸਾਰ ਸਮੁੰਦਰ ਦੇ ਵਿੱਚ ਮੈਂ ਦੀਆਂ ਲਹਿਰਾਂ ਹਨ, ਤ੍ਰਿਸ਼ਨਾ ਦੀਆਂ ਲਹਿਰਾਂ ਹਨ, ਲੋਭ ਦੀਆਂ ਲਹਿਰਾਂ ਹਨ, ਉਸ ਦੇ ਉੱਤੇ ਇਹ ਜ਼ਿੰਦਗੀ ਦਾ ਜੋ ਬੇੜਾ ਹੈ ਉਸ ਜਲ ਦੇ ਉੱਤੇ ਤਰ ਰਿਹਾ ਹੈ। ਬੋਹਿਥ ਜਲ ਸਿਰ ਤਰ ਟਿਕੈ ਸਾਚਾ ਵਖਰ ਜਿਤ। ਜਿਸ ਦੇ ਅੰਦਰ ਉਹ ਵਾਹਿਗੁਰੂ ਦਾ ਨਾਮ ਰੂਪੀ ਵਖਰ ਹੈ, ਉਸ ਦਾ ਇਹ ਜ਼ਿੰਦਗੀ ਦਾ ਜੋ ਬੇੜਾ ਹੈ, ਇਹ ਇਹਨਾਂ ਲਹਿਰਾਂ ਦੇ ਜਲ ਦੇ ਉੱਤੇ ਵੀ ਉਸ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ, ਟਿਕਿਆ ਰਹਿੰਦਾ ਹੈ, ਜਿਸ ਦੇ ਅੰਦਰ ਉਸ ਵਾਹਿਗੁਰੂ ਦਾ ਨਾਮ ਹੈ। ਸਾਚਾ ਵਖਰ ਜਿਤ ਮਾਣਕ ਮਨ ਮੈਂ ਮਨ ਮਾਰਸੀ, ਸੱਚ ਨਾ ਲਾਗੈ ਕਤ। ਮਾਣਕ ਉਹ ਵਾਹਿਗੁਰੂ ਦਾ ਨਾਮ ਰੂਪੀ ਮਾਣਕ, ਅਮੋਲਕ ਰਤਨ, ਮਨ ਮੈਂ ਜਿਸ ਦੇ ਮਨ ਦੇ ਵਿੱਚ ਹੈ, ਜਿਸ ਦੇ ਮਨ ਦੇ ਵਿੱਚ ਉਹ ਵਾਹਿਗੁਰੂ ਦਾ ਨਾਮ ਅਮੋਲਕ ਮਾਨਕ ਮੋਤੀ ਜਿਸ ਦੇ ਅੰਦਰ ਮਨ ਦੇ ਵਿੱਚ ਹੈ, ਮਨ ਮਾਰਸੀ, ਫਿਰ ਇਹ ਨਾਮ ਅਮੋਲਕ ਜੋ ਹੈ ਉਸ ਮਨੁੱਖ ਦੇ ਮਨ ਦੀਆਂ ਆਸ਼ਾਵਾਂ ਨੂੰ ਖਤਮ ਕਰ ਦੇਵੇਗਾ, ਮਨ ਨੂੰ ਉਸ ਦੇ ਵੱਸ ਵਿੱਚ ਕਰ ਦਿੰਦਾ ਹੈ, ਮਨ ਨੂੰ ਵਿਕਾਰਾਂ ਦੇ ਵਿੱਚ ਨਹੀਂ ਜਾਣ ਦਿੰਦਾ। ਜਿਸ ਦੇ ਮਨ ਦੇ ਵਿੱਚ ਉਹ ਵਾਹਿਗੁਰੂ ਦਾ ਨਾਮ ਰੂਪੀ ਅਮੋਲਕ ਮਾਨਕ ਹੈ, ਸੱਚ ਨਾ ਲਾਗੈ ਕਤ, ਉਹ ਫਿਰ ਮਨ ਸਦਾ ਸੱਚ ਦੇ ਵਿੱਚ ਹੀ ਜੁੜਿਆ ਰਹਿੰਦਾ ਹੈ। ਸੱਚ ਕਿਉਂਕਿ ਚੱਚੇ ਨੂੰ ਸਿਹਾਰੀ ਹੈ, ਸੱਚ ਦੇ ਵਿੱਚ। ਜਿਸ ਮਨ ਦੇ ਵਿੱਚ ਉਹ ਨਾਮ ਅਮੋਲਕ ਰਤਨ ਹੈ, ਉਹ ਫਿਰ ਸਦਾ ਸੱਚ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਨਾ ਲਾਗੈ ਕਤ, ਸੱਚ ਵਿੱਚ ਜੁੜਨ ਦੇ ਕਰਕੇ ਉਸ ਦੇ ਮਨ ਜੋ ਹੈ ਉਹ ਡੋਲਦਾ ਨਹੀਂ ਹੈ, ਮਨ ਸਦਾ ਹੀ ਸਥਿਰ ਰਹਿੰਦਾ ਹੈ। ਰਾਜਾ ਤਖਤ ਟਿਕੈ ਗੁਣੀ ਭੈ ਪੰਚਾਇਨ ਰਤ।
ਪੰਚਾਇਨ, ਪੰਚ ਜਮਾ ਆਇਨ, ਪੰਜ ਤੱਤਾਂ ਦਾ ਸੋਮਾ, ਪੰਜ ਤੱਤਾਂ ਦਾ ਘਰ, ਜਿਸ ਤੋਂ ਇਹ ਸਾਰੇ ਪੰਜ ਤੱਤ ਜੋ ਕਿ ਹਵਾ, ਪਾਣੀ, ਧਰਤੀ, ਆਕਾਸ਼, ਅਗਨੀ, ਇਹ ਸਾਰੇ ਪੰਜਾਂ ਤੱਤਾਂ ਤੋਂ ਹੀ ਸਾਰਾ ਸ੍ਰਿਸ਼ਟੀ ਸਾਰੀ ਉਸ ਵਾਹਿਗੁਰੂ ਨੇ ਸਾਜੀ ਹੈ। ਇਹ ਸਾਡਾ ਸਰੀਰ ਜੋ ਹੈ, ਇਹ ਵੀ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਹੈ। ਪਰ ਇਹ ਪੰਚਾਇਨ ਪੰਜਾਂ ਤੱਤਾਂ ਦਾ ਸੋਮਾ ਕੌਣ ਹੈ? ਉਹ ਹੈ, ਉਸ ਨੂੰ ਕਿਹਾ ਵਾਹਿਗੁਰੂ ਪੰਚਾਇਨ। ਪੰਚਾਇਨ, ਪੰਚ ਆਇਨ, ਪੰਜਾਂ ਤੱਤਾਂ ਦਾ ਸੋਮਾ, ਪੰਜਾਂ ਪੰਜਾਂ ਤੱਤਾਂ ਦਾ ਘਰ, ਅਰਥਾਤ ਉਹ ਵਾਹਿਗੁਰੂ। ਰਾਜਾ ਤਖਤ ਟਿਕੈ ਗੁਣੀ ਭੈ ਪੰਚਾਇਨ। ਜੋ ਵਾਹਿਗੁਰੂ ਹੈ, ਜੋ ਮਨੁੱਖ ਉਸ ਵਾਹਿਗੁਰੂ ਦੇ ਭੈ ਦੇ ਵਿੱਚ ਰਤਿਆ ਜਾਂਦਾ ਹੈ, ਅਦਬ ਦੇ ਵਿੱਚ ਰਤਿਆ ਜਾਂਦਾ ਹੈ ਅਤੇ ਉਸ ਵਾਹਿਗੁਰੂ ਦੇ ਦੈਵੀ ਗੁਣਾਂ ਦੇ ਵਿੱਚ ਸਮਾ ਜਾਂਦਾ ਹੈ। ਗੁਣੀ ਉਸ ਵਾਹਿਗੁਰੂ ਦੇ ਦੈਵੀ ਗੁਣ ਜੋ ਹਨ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਹਨਾਂ ਗੁਣਾਂ ਦੇ ਵਿੱਚ ਸਮਾਇਆ ਰਹਿੰਦਾ ਹੈ। ਫਿਰ ਰਾਜਾ ਤਖਤ ਟਿਕੈ, ਉਸ ਦੀ ਜੋ ਜੀਵ ਆਤਮਾ ਹੈ ਉਹ ਫਿਰ ਕਦੀ ਡੋਲਦੀ ਨਹੀਂ ਹੈ, ਉਹ ਹਿਰਦੇ ਦੇ ਵਿੱਚ ਟਿਕੀ ਰਹਿੰਦੀ ਹੈ। ਉਹ ਡਾਵਾਂ ਡੋਲ ਨਹੀਂ ਹੁੰਦੀ, ਪਰ ਹੁੰਦੀ ਉਸ ਦੀ ਹੈ ਜਿਹੜਾ ਕਿ ਉਸ ਵਾਹਿਗੁਰੂ ਦੇ ਭੈ ਦੇ ਵਿੱਚ ਰਤਿਆ ਹੋਇਆ ਹੈ, ਉਸ ਵਾਹਿਗੁਰੂ ਦੇ ਗੁਣਾਂ ਦੇ ਵਿੱਚ ਸਮਾਇਆ ਹੋਇਆ ਹੈ। ਉਸ ਦਾ ਹੀ ਮਨ ਜੋ ਹੈ ਉਹ ਡੋਲਦਾ ਨਹੀਂ ਹੈ, ਉਸ ਦਾ ਹੀ ਮਨ ਸਦਾ ਸਥਿਰ ਰਹਿੰਦਾ ਹੈ, ਉਸ ਦਾ ਮਨ ਸਦਾ ਉਸ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਜੁੜਿਆ ਰਹਿੰਦਾ ਹੈ, ਉਸ ਦਾ ਹੀ ਮਨ ਉਸ ਵਾਹਿਗੁਰੂ ਦੇ ਸਦਾ ਗੁਣ ਗਾਉਂਦਾ ਹੈ। ਬਾਕੀ ਰਹਿੰਦੇ ਸ਼ਬਦ ਦੀ ਵਿਆਖਿਆ ਕੱਲ ਦੇ ਦੀਵਾਨ ਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।